ਵਾਹਿਗੁਰੂ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਤੇਰੀ ਧਨ ਓਏ ਫਕੀਰਾ ਛਪਰੀ, ਹਰੀ ਦੇ ਗੁਣ ਗਾਉਣ ਵਾਲਿਆ। ਤੇਰੀ ਧਨ ਓਏ ਫਕੀਰਾ ਛਪਰੀ, ਹਰੀ ਦੇ ਗੁਣ ਗਾਉਣ ਵਾਲਿਆ।
ਤੇਰੀ ਧੰਨ ਓਏ ਫਕੀਰਾ ਸਪਰੀ, ਹਰੀ ਦੇ ਗੁਣ ਗਾਉਣ ਵਾਲਿਆ।
ਗੱਜ ਕੇ ਸਾਰੀ ਸੰਗਤ,
ਫਕੀਰਾ ਸਪਰੀ, ਹਰੀ ਦੇ ਗੁਣ ਗਾਉਣ ਵਾਲਿਆ।
ਸਾਰੀਆਂ ਭੈਣਾਂ ਗੱਜ ਗੱਜ ਕੇ ਤਿੰਨੇ ਹਿੱਸਿਆਂ ਦੇ ਵਿੱਚ। ਤੇਰੀ ਤਨ ਓਏ ਫਕੀਰਾ ਛਪਰੀ, ਫਕੀਰਾ ਛਪਰੀ, ਹਰੀ ਦੇ ਗੁਣ ਗਾਉਣ ਵਾਲਿਆ। ਤੇਰੀ ਤਨ ਓਏ ਫਕੀਰਾ ਛਪਰੀ, ਹਰੀ ਦੇ ਗੁਣ ਗਾਉਣ ਵਾਲਿਆ।
ਤੇਰੀ ਫਕੀਰਾ ਸਪਰੀ, ਹਰੀ ਦੇ ਗੁਣ ਗਾਉਣ ਵਾਲਿਆ। ਤੇਰੀ ਧੰਨ ਫਕੀਰਾ ਸਪਰੀ, ਹਰੀ ਦੇ ਗੁਣ ਗਾਉਣ ਵਾਲਿਆ।
ਖਿੱਚ ਕੇ ਹਾਂਜੀ, ਬਸਤਾ ਟੁੱਟੀ ਚੌਪੜੀ, ਹਾਂਜੀ, ਧੀਰ ਸਭ ਛਿਨਾ, ਜਾਤ ਨਾ ਪਤ ਨਾ ਆਦਰੋ। ਹਾਂਜੀ, ਜਾਤ ਨਾ ਪਤ ਨਾ ਆਦਰੋ, ਉਦਿਆਨ ਪਰ ਮਿਨਾ, ਮਿੱਤਰ ਨਾ ਇਟ ਤਨ ਰੂਪ ਹੀਨ। ਹਾਂਜੀ, ਮਿੱਤਰ ਨਾ ਇਟ ਤਨ ਰੂਪ ਹੀਨ, ਕਿਛ ਸਾਕ ਨਾ ਸਿਨਾ, ਰਾਜਾ ਸਗਲੀ ਸ੍ਰਿਸ਼ਟ ਕਾ। ਹਾਂਜੀ, ਰਾਜਾ ਸਗਲੀ ਸ੍ਰਿਸ਼ਟ ਕਾ ਪਿਨਾ, ਤਿਸ ਕੀ ਧੂੜ ਮਨ ਉਤਰੈ, ਤਿਸ ਕੀ ਧੂੜ ਮਨ ਉਤਰੈ, ਪ੍ਰਭ ਹੋਏ ਸੋ ਪ੍ਰਸੰਨਾ, ਬਸਤਾ ਟੁੱਟੀ ਚੌਪੜੀ। ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਜਗਤ ਗੁਰੂ ਮੌਨ ਸਰੂਪ ਸ਼ਬਦ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਆਸਣ ਤੇ ਸੁਭਾਏਮਾਨ ਹਨ। ਸ੍ਰੀ ਮਾਨ ਸੰਤ ਬਾਬਾ ਕਿਰਪਾ ਸਿੰਘ ਜੀ ਮਹਾਂਪੁਰਸ਼ ਔਰ ਉਹਨਾਂ ਦੇ ਬੇਅੰਤ ਇੱਕ ਪਰਿਵਾਰ ਦਾ ਹਿੱਸਾ ਕੀ ਖੂਨ ਦਾ ਰਿਸ਼ਤਾ ਸ੍ਰੀ ਮਾਨ ਸੰਤ ਬਾਬਾ ਦਰਬਾਰਾ ਸਿੰਘ ਜੀ, ਉਹਨਾਂ ਦਾ ਉਪਰਾਲਾ, ਉਹਨਾਂ ਦੀ ਕੋਸ਼ਿਸ਼ ਹੈ ਬਹੁਤ ਸੋਹਣਾ ਸੁਚੱਜੇ ਢੰਗ ਦੇ ਨਾਲ ਸੰਗਤ ਨੂੰ ਕਵਰ ਕਰਨਾ, ਹਰ ਇੱਕ ਨੂੰ ਇੱਜ਼ਤ ਦੇਣੀ, ਰਿਸਪੈਕਟ ਦੇਣੀ, ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਪਿਛਲੇ ਲੰਮੇ ਟਾਈਮ ਤੋਂ ਮਹਾਂਪੁਰਸ਼ਾਂ ਦੀ ਸੰਗਤ ਵੀ ਔਰ ਗੁਰੂ ਭਾਈਆਂ ਦੀ ਤਰ੍ਹਾਂ ਔਰ ਜਿਤਨੀ ਵੀ ਸੰਗਤ ਸੰਤ ਬਾਬਾ ਕਿਰਪਾ ਸਿੰਘ ਮਹਾਰਾਜ ਜੀਆਂ ਦੀ ਮੈਂ ਦੇਖਦਾ, ਉਹਨਾਂ ਦੇ ਸੰਗੀ ਸਾਥੀ ਦੇਖਦਾ, ਉਹਨਾਂ ਦੇ ਸਰੀਰ ਐ ਡੱਕੇ ਵਾਂਗੂ ਨਾ ਘੜੀਐ ਸ਼ਬਦ, ਜਿਸ ਤਰ੍ਹਾਂ ਟਕਸਾਲ ਦੇ ਵਿੱਚ ਸ਼ਬਦ ਨੂੰ ਘੜੀਆ ਜਾਂਦਾ, ਇਨਸਾਨ ਨੂੰ ਵੀ ਘੜ ਦਿੰਦੀ ਹੈ ਜਿਹੜੀ ਟਕਸਾਲ ਹੁੰਦੀ ਹੈ ਗੁਰਮੁਖ। ਮੈਂ ਕਿਸੇ ਮਹਾਂਪੁਰਸ਼ ਦੇ ਨਾਲ ਇੱਕ ਵਾਰੀ ਸਫ਼ਰ ਕਰ ਰਿਹਾ ਸੀ, ਉਹਨਾਂ ਦਾ ਇੱਕ ਸ਼ਾਗਿਰਦ ਸੀ, ਉਹ ਵਿਆਕਰਨ ਦਾ ਜਿਹੜਾ ਸ਼ਬਦ ਸੀ ਨਾ, ਉਹ ਦਇਆਲ ਸ਼ਬਦ ਨੂੰ ਦਇਆਲ ਬੋਲ ਗਿਆ, ਮਤਲਬ ਤਿੰਨ ਚਾਰ ਲੱਲੇ ਲਾ ਗਿਆ ਦਇਆਲ ਸ਼ਬਦ। ਦਇਆਲ ਸ਼ਬਦ ਹੁੰਦਾ ਟਕਸਾਲ ਦੇ ਵਿੱਚ, ਉਸ ਸ਼ਬਦ ਨੂੰ ਦਇਆਲ ਬੋਲ ਗਿਆ। ਮਹਾਂਪੁਰਸ਼ ਕਹਿੰਦੇ ਨਹੀਂ, ਤੂੰ ਟਕਸਾਲ ਦਾ ਵਿਦਿਆਰਥੀ ਨਹੀਂ। ਘੜੀਐ ਸ਼ਬਦ ਸੱਚੀ ਟਕਸਾਲ। ਜਿਸ ਤਰ੍ਹਾਂ ਇੱਕ ਇਨਸਾਨ ਦੀ ਰਸਨਾ ਨੂੰ ਘੜਿਆ ਜਾਂਦਾ ਹੈ, ਸਰੀਰ ਨੂੰ ਘੜਿਆ ਜਾਂਦਾ, ਉਹਦੀ ਮਾਣ ਮਰਜ਼ਾਦਾ ਬਣਾਈ ਜਾਂਦੀ ਹੈ, ਉਹਦੇ ਨਿਯਮ ਬਣਾਏ ਜਾਂਦੇ ਆ। ਰਹਿਣਾ ਕਿਵੇਂ ਆ, ਬਹਿਣਾ ਕਿਵੇਂ ਆ, ਸਹਿਣਾ ਕਿਵੇਂ ਆ, ਕਹਿਣਾ ਕਿਵੇਂ ਆ। ਚਾਰ ਅਵਸਥਾ ਨੇ ਟਕਸਾਲ ਦੇ ਵਿੱਚ ਬਣਦੀ ਹੈ। ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ਾਂ ਵੱਲ ਮੈਂ ਦੇਖਦਾ, ਹਰ ਇੱਕ ਨੂੰ ਆਪਣੇ ਹਿਰਦੇ ਤੋਂ ਪਿਆਰ ਦੇਣਾ ਪਤਾ ਲੱਗ ਜਾਂਦਾ, ਸਾਨੂੰ ਵੀ ਪਤਾ ਲੱਗ ਜਾਂਦਾ ਗੁਰਮੁਖ ਬਈ ਇਹ ਉੱਤੋਂ ਉੱਤੋਂ ਪਿਆਰ ਕਰਦੇ ਨੇ ਜਾਂ ਦਿਲ ਚੋਂ ਵੀ ਪਿਆਰ ਕਰਦੇ ਨੇ। ਮੈਂ ਬਹੁਤ ਦੇਖਦਾ ਲੰਮੇ ਟਾਈਮ, ਜਿਤਨੇ ਵੀ ਮਹਾਂਪੁਰਸ਼ਾਂ ਦੇ ਸੇਵਕ ਨੇ ਸੰਤ ਬਾਬਾ ਕਿਰਪਾ ਸਿੰਘ ਜੀਆਂ ਦੇ, ਉਹਨਾਂ ਦੇ ਸ਼ਬਦ ਨਾ ਸ਼ੁੱਧ ਸ਼ਬਦ ਨੇ ਰਸਨਾ ਦੇ ਉੱਤੋਂ, ਔਰ ਸਰੀਰ ਵੀ ਉਹਨਾਂ ਦੇ ਆਏ ਨੇ ਪੂਰੇ, ਜਿਸ ਤਰ੍ਹਾਂ ਸੰਤ ਬਾਬਾ ਕਿਰਪਾ ਸਿੰਘ ਮਹਾਰਾਜ ਜੀਆਂ ਦਾ ਸਰੀਰ ਸੀ। ਅੱਜ ਮੈਂ ਅੰਮ੍ਰਿਤ ਵੇਲੇ ਦੇਖਦਾ ਸੀਗਾ ਜਿੱਥੇ ਉਹਨਾਂ ਦੀ ਸਮਾਧੀ ਬਣੀ ਹੈ, ਐ ਚੌਂਕੜਾ ਲੱਗਿਆ ਗੁਰਮੁਖੋ, ਪਰ ਸਰੀਰ ਐ ਡੱਕੇ ਦੀ ਨਹੀਂ ਬਣਾਈ। ਅੱਜ ਨਜ਼ਰ ਮਾਰ ਕੇ ਦੇਖੋ, ਕੋਈ ਐਸਾ ਮਹਾਂਪੁਰਸ਼ ਤੁਹਾਨੂੰ ਨਜ਼ਰ ਆਉਂਦਾ? ਐਸਾ ਮਹਾਂਪੁਰਸ਼ ਤੁਹਾਨੂੰ ਕਿਤੇ ਦਿਖਦਾ? ਤਪੱਸਿਆ ਤੋਂ ਬਿਨਾਂ ਕਿਸੇ ਵੀ ਸਵਾਲ ਦਾ ਹੱਲ ਨਹੀਂ ਹੁੰਦਾ। ਜੇ ਜੀਵਨ ਬਣਾਉਣਾ ਹੈ ਤਾਂ ਤਪੱਸਿਆ ਕਰਨੀ ਹੀ ਪਊ, ਕਿਸੇ ਮਹਾਂਪੁਰਸ਼ ਦੇ ਚਰਨਾਂ ਦੇ ਵਿੱਚ ਪਹੁੰਚਣਾ ਹੀ ਪੈਣਾ। ਬਹੁਤ ਖੁਸ਼ੀ ਦਾ ਸਮਾਂ ਅੱਜ ਮਹਾਂਪੁਰਸ਼ਾਂ ਨੇ, ਸੰਤ ਬਾਬਾ ਕਿਰਪਾ ਸਿੰਘ ਮਹਾਰਾਜ ਜੀਆਂ ਨੇ ਜਿਹੜਾ ਤਪ ਕੀਤਾ ਸੀ, ਅੱਜ ਉਸ ਮੈਂ ਮਹਾਂਪੁਰਸ਼ਾਂ ਨੂੰ ਕਹਿ ਵੀ ਰਿਹਾ ਸੀ ਬਈ ਜਿਤਨੀ ਸੰਤ ਬਾਬਾ ਕਿਰਪਾ ਸਿੰਘ ਮਹਾਰਾਜ ਜੀਆਂ ਨੇ ਤਪ ਕੀਤਾ ਨਾ, ਅੱਜ ਉਸ ਤਪੱਸਿਆ ਦਾ, ਉਸ ਕਮਾਈ ਦਾ ਫਲ ਜਿਹੜਾ ਉਹਦਾ ਨੀਂਹ ਪੱਥਰ ਰੱਖਿਆ ਗਿਆ ਨਾ, ਅੱਜ ਉਹਨਾਂ ਦੀ ਕਮਾਈ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਦਰਬਾਰ ਸਾਹਿਬ ਦਾ ਜਿਹੜਾ ਨੀਂਹ ਪੱਥਰ ਰੱਖਿਆ, ਇੱਥੋਂ ਮਹਾਂਪੁਰਸ਼ਾਂ ਦੀ ਕਮਾਈ ਦਾ ਪਤਾ ਲੱਗਾ। ਕਿਤਨੀਆਂ ਸੈਂਕੜੇ ਉਸ ਵਕਤ ਦੀ ਜਿਹੜੀ ਮਹਾਂਪੁਰਸ਼ ਦੱਸ ਰਹੇ ਸੀ ਪਿਛਲੇ ਦੀਵਾਨਾਂ ਦੇ ਵਿੱਚ, ਕਹਿੰਦੇ ਮਹਾਂਪੁਰਸ਼ਾਂ ਦੇ ਇੰਨੀ ਗਰੀਬੀ ਸੀ, ਲਾਸਟ ਟਾਈਮ ਦੇ ਵਿੱਚ ਮਹਾਂਪੁਰਸ਼ਾਂ ਦਾ ਸੰਸਕਾਰ ਕਰਨ ਵੇਲੇ ਦਾ ਵੀ ਕਿਹੜੀ ਹਾਲਤ ਬਣੀ ਹੋਈ ਸੀ। ਪਰ ਜਿਹੜੀ ਅਵਸਥਾ ਸੀ, ਅਵਸਥਾ ਬਹੁਤ ਉੱਚੀ ਸੀ। ਕਮਾਈ ਇੰਨੀ ਕੀਤੀ ਮਹਾਂਪੁਰਸ਼ਾਂ ਨੇ, ਸੰਸਾਰ ਦੇ ਤਾਨੇ ਮਿਹਣੇ ਬੜੇ ਝੱਲੇ ਮਹਾਂਪੁਰਸ਼ਾਂ ਨੇ, ਪਰ ਉਸ ਖੁਦਾ ਦੀ ਬੰਦਗੀ ਨਹੀਂ ਛੱਡੀ। ਕਿਸੇ ਮਹਾਂਪੁਰਸ਼ ਦਾ ਬਹੁਤ ਸੋਹਣਾ ਕਥਨ ਹੈ ਗੁਰਮੁਖੋ, ਗੱਜ ਗੱਜ ਕੇ ਤਿੰਨੇ ਹਿੱਸਿਆਂ 'ਚ ਬੋਲਿਓ, ਮਹਾਂਪੁਰਸ਼ ਪਹੁੰਚ ਚੁੱਕੇ ਨੇ ਦਰਬਾਰ ਦੇ ਅੰਦਰ। ਇਸ਼ਕ ਅੱਲਾ ਦੀ ਜਾਤ ਮਿਹਣੇ ਲੋਕਾਂ ਦੇ, ਇਸ਼ਕ ਅੱਲਾ ਦੀ ਜਾਤ ਮਿਹਣੇ ਲੋਕਾਂ ਦੇ।
ਜਾਤ ਮੇਰੇ ਲੋਕਾਂ ਦੇ, ਦੀ ਜਾਤ ਮੇਰੇ ਲੋਕਾਂ ਦੇ,
ਸਾਰੀਆਂ ਭੈਣਾਂ ਗੱਜ ਕੇ, ਇਸ਼ਕ ਅੱਲਾ ਦੀ ਜਾਤ, ਇਸ਼ਕ ਅੱਲਾ ਦੀ ਜਾਤ ਮਿਹਣੇ ਲੋਕਾਂ ਦੇ, ਇਸ਼ਕ ਅੱਲਾ ਦੀ ਜਾਤ ਮਿਹਣੇ ਲੋਕਾਂ ਦੇ।
ਅੱਲਾ ਦੀ ਜਾਤ ਮੇਰੇ ਲੋਕਾਂ ਦੇ, ਅੱਲਾ ਦੀ ਜਾਤ ਮੇਰੇ ਲੋਕਾਂ,
ਮਿਹਣੇ ਲੋਕਾਂ ਦੇ, ਮਿਹਣੇ ਲੋਕਾਂ ਦੇ, ਤਾਨੇ ਲੋਕਾਂ ਦੇ, ਮਿਹਣੇ ਲੋਕਾਂ ਦੇ।
ਹਾਂਜੀ, ਇਸ਼ਕ ਅੱਲਾ ਦੀ ਜਾਤ ਮਿਹਣੇ ਲੋਕਾਂ ਦੇ, ਇਸ਼ਕ ਅੱਲਾ ਦੀ ਜਾਤ ਮਿਹਣੇ ਲੋਕਾਂ ਦੇ।
ਅੱਲਾ ਦੀ ਜਾਤ ਮਿਹਣੇ ਲੋਕਾਂ ਦੇ, ਅੱਲਾ ਦੀ ਜਾਤ ਮਿਹਣੇ ਲੋਕਾਂ
ਗੱਜ ਕੇ ਸਾਰੀਆਂ ਭੈਣਾਂ। ਇਸ਼ਕ ਦੀ ਖੁਦਾ ਦੀ ਜਾਤ ਕੀ ਹੈ? ਜਿਹੜੇ ਬੰਦਗੀ ਕਰਦੇ ਨੇ ਨਾ, ਜਿਹੜੇ ਸੰਸਾਰੀ ਅਲਪੱਗ ਜੀਵ ਨੇ, ਸਰਵੱਗ ਨਹੀਂ, ਸਰਵੱਗ ਤਾਂ ਸਤਿਗੁਰੂ ਹੈ, ਅਸੀਂ ਅਲਪੱਗ ਜੀਵ ਆ ਜਾਂਦੇ ਹਾਂ। ਕਿਉਂ? ਜਦੋਂ ਸਾਡਾ ਜਨਮ ਹੁੰਦਾ ਅਸੀਂ ਉਦੋਂ ਵੀ ਸ਼ੈਤਾਨ ਨੂੰ ਨਮਸਕਾਰ ਕਰਕੇ ਸੰਸਾਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ। ਅਸੀਂ ਅਲਪੱਗ ਲੋਕ ਹਾਂ। ਜਦੋਂ ਖੁਦਾ ਦੀ ਕੋਈ ਬੰਦਗੀ ਕਰਦਾ ਨਾ, ਜਿਹੜੇ ਉਹਨੂੰ ਤਾਨੇ ਮਿਹਣੇ ਮਾਰਦੇ ਨੇ, ਉਹਦੀ ਜ਼ਿੰਦਗੀ ਦੇ ਵਿੱਚ ਉਹ ਬਹੁਤ ਰੰਗ ਲਿਆਉਂਦੇ। ਉਹ ਤਾਨੇ ਮਿਹਣੇ ਨੇ ਜਿਹੜੇ ਐਸੇ ਮਹਾਪੁਰਸ਼ਾਂ ਨੂੰ, ਬੜੇ ਖੁਦਾ ਦੀ ਬੰਦਗੀ ਕਰਦਿਆਂ ਨੂੰ ਕਿੰਨੇ ਲੋਕਾਂ ਨੇ ਤਾਨੇ ਮਿਹਣੇ ਮਾਰੇ ਹੋਣਗੇ। ਜਿਹੜੇ ਪਰਿਵਾਰ ਉਹਨਾਂ ਕੋਲੇ ਆਉਂਦੇ ਸੀ, ਕਿੰਨੀਆਂ ਔਂਕੜਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਦੀ ਬੰਦਗੀ ਦੀ ਕਮਾਈ ਦੀ ਜਿਹੜੀ ਮਹਿਕ ਸੀ, ਉਹਨਾਂ ਦਾ ਪ੍ਰਤਾਪ ਸੀ, ਅੱਜ ਕੁਛ ਰੰਗ ਲੈ ਕੇ ਆਇਆ। ਐਸੀ ਬੰਦਗੀ ਮਹਾਪੁਰਸ਼ਾਂ ਨੇ। ਤਪ ਤਾਪਨ ਤੇ ਤਪ ਤੇਜ ਵਧਾ। ਜਿਹੜਾ ਬੰਦਗੀ ਨਹੀਂ ਕਰਦਾ, ਜਿਹੜਾ ਨਿਤਨੇਮ ਨਹੀਂ ਕਰਦਾ, ਮਹਾਂਪੁਰਸ਼ ਆਖਦੇ ਹੁੰਦੇ ਆ, ਉਹਦੇ ਪੱਲੇ ਸਵਾਹ ਵੀ ਨਹੀਂ ਹੈ। ਜਿਹੜੀ ਮਾਈ ਦੇ ਘਰੇ ਸਵਾਹ ਨਹੀਂ ਚੁੱਲ੍ਹੇ ਦੇ ਵਿੱਚ, ਆਪੇ ਸੋਚ ਲਓ ਸਾਰੇ। ਪਰ ਮਹਾਂਪੁਰਸ਼ ਕਹਿੰਦੇ ਜਿਹੜਾ ਬੰਦਗੀ ਕਰਦਾ, ਨਿਤਨੇਮ ਕਰਦਾ, ਕਮਾਈ ਕਰਦਾ, ਉਹਦਾ ਮਸਤਕ ਦਾ ਜਿਹੜਾ ਭਾਗ ਹੈ ਉਹ ਦਗ ਦਗਾਉਂਦਾ ਰਹਿੰਦਾ, ਉਹਨੂੰ ਸਾਰੀ ਉਮਰ ਕੋਈ ਰੋਗ ਨਹੀਂ ਲੱਗਦਾ। ਆਓ ਮੈਂ ਬਹੁਤਾ ਸਮਾਂ ਨਾ ਲਵਾਂ, ਮੇਰੀ ਸਿਰਫ ਹਾਜ਼ਰੀ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਮਾਛੀਵਾੜੇ ਤੋਂ, ਉਹ ਵੀ ਪਹੁੰਚੇ ਹੈ, ਹੋਰ ਬੇਅੰਤ ਮਹਾਂਪੁਰਸ਼ ਪਹੁੰਚੇ ਨੇ। ਮੈਂ ਦੁਨੀਆ ਦੇ ਵਿੱਚ ਰਹਿ ਕੇ ਬੜੇ ਮਹਾਂਪੁਰਸ਼ ਮੈਨੂੰ ਮਿਲਦੇ ਆ, ਪਰ ਜਿਹੜੀ ਮੇਰੇ ਮਨ ਨੂੰ ਸ਼ਾਂਤੀ ਹੈ ਬਈ, ਇਹ ਬੜਾ ਬਾਬਾ ਅਤਰ ਸਿੰਘ ਮਹਾਰਾਜ ਜੀਆਂ ਦਾ ਕੀਰਤਨ ਹੈ। ਤਿੰਨ ਹਿੱਸਿਆਂ ਦੇ ਵਿੱਚ ਬੋਲਣਾ। ਉਸ ਵਕਤ ਦੀ ਜਿਹੜੀ ਹਾਲਤ ਸੀ, ਸਾਡੀਆਂ ਬੀਬੀਆਂ, ਸਾਡੇ ਭਾਈ ਗੰਦੇ ਗੀਤ ਗਾਉਂਦੇ ਹੁੰਦੇ ਸੀ। ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀਆਂ ਨੇ ਇਸ ਨੂੰ ਧਾਰਮਿਕ ਪੱਖ ਦੇ ਵਿੱਚ ਲੈ ਕੇ ਇਹ ਕੀਰਤਨ ਸ਼ੁਰੂ ਕਰਵਾਇਆ ਸੀ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ।
ਕਿਤਨੇ ਮਹਾਪੁਰਸ਼ ਐਸੀ ਬੰਦਗੀ ਕਰਵਾ ਰਹੇ ਨੇ। ਕੀਰਤਨ ਭਗਤੀ ਕੀ ਰਤਨ, ਕੋਈ ਰਤਨ ਨਹੀਂ ਹੈ ਦੁਨੀਆ ਦੀ। ਪਦਾਰਥ ਜਿਤਨੇ ਮਰਜ਼ੀ ਧਨ ਦੌਲਤ ਇੱਕ ਪਾਸੇ ਰੱਖ ਦੋ, ਪਰ ਜਿਹੜਾ ਮਸਤਾਨਾ ਜੋਗੀ ਹੈ, ਬੈਰਾਗੀ ਹੈ, ਤਿਆਗੀ ਹੈ, ਉਹਦਾ ਜੀਵਨ ਦਾ ਕੁਝ ਲਕਸ਼ ਕੁਝ ਹੋਰ ਤਰ੍ਹਾਂ ਦਾ। ਜਿਹੜੀ ਹੁਣ ਮਸਤੀ ਹੈ, ਜਿਹੜੀ ਖੁਮਾਰੀ ਹੈ ਨਾ, ਉਹ ਖੁਮਾਰੀ ਦਾ ਜਿਹੜਾ ਆਨੰਦ ਹੈ ਉਸ ਮਹਾਪੁਰਸ਼ ਨੂੰ ਪਤਾ ਜਿਹੜੀ ਅਵਸਥਾ ਦੇ ਵਿੱਚ ਉਹ ਵਿਚਰਦਾ। ਇੱਕੋ ਹੀ ਧਾਰਨਾ ਪੜੂੰਗਾ ਮੈਂ ਬਾਈ, ਜਿਤਨੀ ਸੰਗਤ ਬੈਠੀ ਹੈ ਆਪਣੇ ਮੋਬਾਈਲ ਸਾਰੇ ਭਾਈ ਨਾ ਇਹਦੀਆਂ ਟਿਊਨਾਂ ਵਗੈਰਾ ਨਾ ਵੱਜਣ, ਮਹਾਪੁਰਸ਼ਾਂ ਦਾ ਸਮਾਂ ਆ ਗਿਆ। ਇਹਨਾਂ ਨੂੰ ਟਕਿਆ 'ਚ ਰੱਖ ਲਓ। ਬੱਚਿਆਂ ਨੂੰ, ਸਾਰੀ ਸੰਗਤ ਨੂੰ, ਮਾਤਾਵਾਂ ਨੂੰ ਬੇਨਤੀ ਹੈ, ਗੱਜ ਗੱਜ ਕੇ ਇਹ ਸਮੇਂ ਦਾ ਪਤਾ ਨਾ ਰਹੇ। ਦੇਸ ਕਾਲ ਵਸਤੂ ਜਦੋਂ ਤਿੰਨ ਅਵਸਥਾ ਇਨਸਾਨ ਦੇ ਉੱਤੋਂ ਪਰਾਂ ਹੋ ਜਾਣ, ਕਿਸ ਦੇਸ਼ ਦੇ ਵਿੱਚ ਵਿਚਰਦੇ ਆ, ਮੇਰੇ ਕੋਲੇ ਵਸਤੂ ਕੀ ਹੈ, ਸਮਾਂ ਕਿਹੜਾ ਚੱਲਦਾ। ਜਦੋਂ ਇਹ ਤਿੰਨ ਅਵਸਥਾ ਇਨਸਾਨ ਤੋਂ ਪਰਾਂ ਹੋ ਜਾਣ ਨਾ, ਉਹ ਬ੍ਰਹਮ ਦਾ ਸਰੂਪ ਬਣ ਜਾਂਦਾ, ਖੁਦਾ ਦਾ ਰੂਪ ਬਣ ਜਾਂਦਾ। ਆਓ ਮੈਂ ਬੇਨਤੀ ਕਰਾਂ, ਸਮੇਂ ਦਾ ਪਤਾ ਨਾ ਲੱਗੇ, ਮਹਾਪੁਰਸ਼ਾਂ ਦਾ ਸਮਾਂ, ਇੱਕੋ ਹੀ ਧਾਰਨਾ ਪੜੂੰ। ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ, ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ।
ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ, ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ।
ਬੀਬੀਆਂ ਦੀ ਆਵਾਜ਼ ਨਹੀਂ ਆਉਂਦੀ, ਭੈਣਾਂ ਦੀ, ਗੱਜ ਕੇ ਬੋਲੋ। ਬਾਬਾ ਕਿਰਪਾ ਸਿੰਘ ਜੀ ਨੇ ਹਾਜ਼ਰੀ ਨਹੀਂ ਤੁਹਾਡੀ ਲਾਉਣੀ, ਦੇਖ ਲਓ ਮਾਤਾ, ਉਹ ਹੱਥ ਬੰਨ ਕੇ ਬੇਨਤੀ ਹੈ, ਗੱਜ ਕੇ ਬੋਲੋ। ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ, ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ।
ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ, ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ।
ਵਾਹ ਭੈਣਾ। ਨਾਮ ਦੀ ਖੁਮਾਰੀ, ਨਾਮ ਦੀ ਖੁਮਾਰੀ, ਨਾਮ ਦੀ ਖੁਮਾਰੀ, ਨਾਮ ਦੀ ਖੁਮਾਰੀ,
ਨਾਮ ਦੀ ਖੁਮਾਰੀ, ਨਾਮ ਦੀ ਖੁਮਾਰੀ, ਨਾਮ ਦੀ ਖੁਮਾਰੀ, ਤੇਰੇ ਨਾਮ ਦੀ ਖੁਮਾਰੀ।
ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ, ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ।
ਦਿਨ ਰਾਤ ਤੇਰੇ ਨਾਮ ਦੀ ਖੁਮਾਰੀ, ਚੜੀ ਰਹੇ ਦਿਨ ਰਾਤ ਤੇਰੇ ਨਾਮ ਦੀ ਖੁਮਾਰੀ।
ਗੱਜ ਕੇ ਵਾਹ ਵਾਹ। ਪੋਸਤ ਭੰਗ ਅਫੀਮ ਮਦ ਉਤਰ ਜਾਏ ਪਰਵਾਸ, ਓ ਨਾਮ ਖੁਮਾਰੀ ਨਾਨਕਾ ਚੜੀ ਰਹੇ
ਦਿਨ ਰਾਤ।
ਐਸੀ ਖੁਮਾਰੀ ਬਾਬਾ ਕਿਰਪਾ ਸਿੰਘ ਜੀ ਨੂੰ ਜਿਹੜੀ ਸੀ ਨਾ 24 ਘੰਟੇ ਉਤਰਦੀ ਨਹੀਂ ਸੀ। ਸਾਰੇ ਬੇਨਤੀਆਂ ਕਰਿਓ, ਐ ਬਾਬਾ ਕਿਰਪਾ ਸਿੰਘ ਸਾਡੇ ਤੇ ਵੀ ਕਿਰਪਾ ਕਰੋ, ਐਸੀ ਅਵਸਥਾ ਸਾਡੀ ਵੀ ਬਣ ਜਾਵੇ ਕਿਤੇ ਕਿਣਕਾ ਮਾਤਰ ਤੁਹਾਡੀ ਕਮਾਈ ਚੋਂ ਸਾਨੂੰ ਵੀ ਮਿਲੇ। ਔਰ ਦੂਸਰੀ ਬੇਨਤੀ ਮੈਂ ਕਰਾਂ, ਸ੍ਰੀ ਦਰਬਾਰ ਸਾਹਿਬ ਜੀਆਂ ਦਾ ਨੀਂਹ ਪੱਥਰ ਰੱਖਿਆ ਗਿਆ, ਸਾਰੇ ਦਾਨੀ ਪੁਰਸ਼ਾਂ ਨੂੰ, ਸਾਰੇ ਪਰਿਵਾਰਾਂ ਨੂੰ ਵੀ ਆਪਣਾ ਦਸਵਾਂ ਦਸੌਂਧ ਕੱਢ ਕੇ ਕਹਿਣਾ ਨਾ ਪਵੇ ਮਹਾਂਪੁਰਸ਼ਾਂ ਨੂੰ ਕਿ ਮੈਂ ਦੇਖਦਾ ਇਹਨਾਂ ਦਾ ਸੁਭਾਅ ਨਹੀਂ ਹੈ ਕਿਸੇ ਨੂੰ ਕਹਿਣ ਦਾ। ਮੈਂ ਹੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਆਪਣੇ ਆਪਣੇ ਦਸਵਾਂ ਦਸੌਂਧ ਕੱਢ ਕੇ ਇਲਾਕੇ ਦੀ ਜਿਤਨੀ ਵੀ ਸੰਗਤ, ਤੁਹਾਡੇ ਹੀ ਸਥਾਨ ਹੈ, ਆਪ ਹੀ ਤਿਆਰ ਕਰਨਾ। ਵਿੱਚ ਕਰਤਾ ਪੁਰਖ ਖਲੋਆ ਬਾਲ ਨਾ ਵਿੰਗਾ, ਅਤ ਉੱਚਾ ਤਾ ਕਾ ਦਰਬਾਰ ਅੰਤ ਨਹੀਂ ਕਿਛ ਪਾਰਾ। ਐ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਐ ਮਹਾਂਪੁਰਸ਼ੋ, ਤੁਹਾਡਾ ਦਰਬਾਰ ਹੈ, ਤੁਸੀਂ ਆਪਦੇ ਆਪ ਹੀ ਤਿਆਰ ਕਰਵਾ ਲੈਣਾ। ਆਓ ਪਿਆਰ ਨਾਲ ਗੱਜ ਗੱਜ ਕੇ ਫਤਿਹ ਬੁਲਾਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਜਿਹੜਾ ਮੇਰਾ ਸਿੱਖ ਹੈ ਨਾ, ਗੱਜ ਕੇ ਫਤਿਹ ਬੁਲਾਉਂਦਾ ਉਹਦੇ ਵੱਲ ਮੇਰਾ ਮੁਖ ਹੈ, ਔਰ ਜਿਹੜਾ ਢਿੱਲੀ ਜਿਹੀ ਫਤਿਹ ਬੁਲਾਉਂਦਾ ਮਹਾਰਾਜ ਕਹਿੰਦੇ ਉਹਦੇ ਵੱਲ ਮੇਰੀ ਪਿੱਠ ਹੈ। ਹੁਣ ਤੁਸੀਂ ਦੇਖਣਾ ਗੁਰਮੁਖੋ ਬਈ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਵੱਲ ਮੁਖ ਕਰਨਗੇ। ਗੱਜ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ।
ਖਾਲਸਾ।